ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਹੈ, ਤਾਂ ਕਿਰਪਾ ਕਰਕੇ ਇਸ ਨੂੰ ਪੂਰਾ ਜ਼ਰੂਰ ਸੁਣਿਓ ਜੇ। ਖਾਸ ਕਰਕੇ ਗੁਰਸਿੱਖ ਭੈਣ ਭਰਾ ਜੋ ਰੋਜ਼ ਗੁਰੂ ਘਰੇ ਜਾਂਦੇ ਨੇ, ਗੁਰਬਾਣੀ ਦਾ ਪਾਠ ਕਰਦੇ ਨੇ, guru ਦੇ ਲੜ ਲੱਗੇ ਨੇ ਨਾ, ਉਹ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ, ਕਿਉਂਕਿ ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ, ਸਾਡੇ ਕੰਮ ਆਉਣ ਵਾਲੀ ਆ। ਅੱਜ ਦੀ ਵੀਡੀਓ ਦੇ ਵਿੱਚ ਗੁਰਸਿੱਖਾਂ ਦੇ ਲਈ ਬਹੁਤ ਵੱਡੀ ਸਿੱਖਿਆ ਹੈ। ਤਾਂ ਆਓ ਫਿਰ ਵੀਡੀਓ ਸ਼ੁਰੂ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਫਿਰ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੇ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਸੰਗਤ ਜੀ, ਕਹਿੰਦੇ ਇੱਕ ਸ਼ਹਿਰ ਦੇ ਵਿੱਚ ਇੱਕ ਸੰਤ ਫਕੀਰ ਜੀ ਰਹਿੰਦੇ ਸਨ ਤੇ ਕਹਿੰਦੇ ਉਹਨਾਂ ਸੰਤ ਫਕੀਰ ਜੀ ਦੇ ਬਾਰੇ ਇਹ ਚਰਚਾ ਚਾਰ ਚੁਫੇਰੇ ਫੈਲ ਗਈ ਕਿ ਉਹਨਾਂ ਦੇ ਕੋਲ ਕੋਈ ਵੀ ਮਨੁੱਖ ਕਿਸੇ ਵੀ ਤਰ੍ਹਾਂ ਦੀ ਚਿੰਤਾ, ਪਰੇਸ਼ਾਨੀ, ਮੁਸ਼ਕਲ ਲੈ ਕੇ ਜਾਂਦਾ ਤਾਂ ਉਹ ਸੰਤ ਜੀ ਹਰ ਇੱਕ ਦੀ ਮੁਸ਼ਕਲਾਂ ਦੇ ਹੱਲ ਕਰ ਦਿੰਦੇ ਸਨ। ਕਰਦੇ ਕਿੰਜ ਸੀ ਕਿ ਹਰ ਇੱਕ ਇਨਸਾਨ ਨੂੰ ਇੱਕ ਪੁੜੀ ਦਿੰਦੇ ਸੀ, ਕਹਿੰਦੇ ਇਹ ਪੁੜੀ ਲਿਜਾ ਕੇ ਆਪਣੇ ਘਰ ਦੇ ਵਿੱਚ ਰੱਖ ਲਓ, ਤੁਹਾਡੀਆਂ ਪਰੇਸ਼ਾਨੀਆਂ, ਚਿੰਤਾਵਾਂ ਦੂਰ ਹੋ ਜਾਣਗੀਆਂ, ਤੁਹਾਡੇ ਮਨ ਦੀਆਂ ਇੱਛਾਵਾਂ ਪੂਰੀਆਂ ਹੋ ਜਾਣਗੀਆਂ। ਤਾਂ ਕਹਿੰਦੇ ਇਸ ਕਰਕੇ ਉਹ ਸੰਤ ਫਕੀਰ ਜੀ ਦੇ ਕੋਲ ਬਹੁਤ ਸਾਰੇ ਲੋਕ ਆਪੋ ਆਪਣੀਆਂ ਇੱਛਾਵਾਂ, ਪਰੇਸ਼ਾਨੀਆਂ, ਚਿੰਤਾਵਾਂ ਲੈ ਕੇ ਆਉਂਦੇ। ਕਿਸੇ ਨੂੰ ਦੁੱਧ ਚਾਹੀਦਾ, ਕਿਸੇ ਨੂੰ ਧੀ ਪੁੱਤ ਚਾਹੀਦਾ, ਕਿਸੇ ਨੂੰ ਪੈਸਾ ਚਾਹੀਦਾ, ਭਾਵ ਕਿ ਹਰ ਤਰ੍ਹਾਂ ਦੀਆਂ ਇੱਛਾਵਾਂ, ਮਨੋਕਾਮਨਾਵਾਂ ਲੈ ਕੇ ਆਉਂਦੇ ਅਤੇ ਸੰਤ ਜੀ ਹਰ ਇੱਕ ਨੂੰ ਇੱਕ ਇੱਕ ਪੁੜੀ ਦੇ ਕੇ ਕਹਿੰਦੇ ਕਿ ਇਹ ਪੁੜੀ ਲਿਜਾ ਕੇ ਆਪਣੇ ਘਰ ਦੇ ਵਿੱਚ ਰੱਖ ਲਓ, ਤੁਹਾਡੇ ਮਨ ਦੀਆਂ ਮੁਰਾਦਾਂ ਵੀ ਪੂਰੀਆਂ ਹੋਣਗੀਆਂ, ਤੁਹਾਡੀਆਂ ਚਿੰਤਾਵਾਂ ਵੀ ਦੂਰ ਹੋਣਗੀਆਂ। ਕਹਿੰਦੇ ਪਰ ਉਹ ਸੰਤ ਜੀ ਨੇ ਆਪਣੇ ਗੇਟ ਦੇ ਅੱਗੇ ਇਹ ਲਿਖਵਾ ਕੇ ਲਾਇਆ ਸੀ ਕਿ ਭਾਈ ਕੋਈ ਵੀ ਸਿੱਖ ਇਸ ਗੇਟ ਦੇ ਅੰਦਰ ਨਾ ਆਵੇ। ਉੱਥੇ ਸਿੱਖਾਂ ਨੂੰ ਜਾਣ ਦੀ ਮਨਾਹੀ ਸੀ। ਪਰ ਕਹਿੰਦੇ ਇੱਕ ਸਿੱਖ ਪਰਿਵਾਰ, ਉਹਨਾਂ ਦੇ ਘਰ ਦੇ ਵਿੱਚ ਬਹੁਤ ਗਰੀਬੀ ਸੀ, ਬਹੁਤ ਦੁਖੀ ਪਰੇਸ਼ਾਨ ਸਨ। ਤਾਂ ਉਹਨਾਂ ਨੇ ਜਦ ਇਸ ਸੰਤ ਫਕੀਰ ਜੀ ਦੇ ਬਾਰੇ ਸੁਣਿਆ ਤਾਂ ਕਹਿੰਦੇ ਉਸ ਪਰਿਵਾਰ ਦਾ ਮੁਖੀਆ ਇਹ ਸੰਤ ਫਕੀਰ ਜੀ ਦੇ ਕੋਲ ਆਇਆ ਵੀ ਚਲੋ ਮੈਂ ਵੀ ਜਾ ਕੇ ਦੇਖਦਾ ਹਾਂ, ਹੋ ਸਕਦਾ ਮੇਰੀਆਂ ਵੀ ਮੁਸ਼ਕਲਾਂ ਪਰੇਸ਼ਾਨੀਆਂ ਦਾ ਹੱਲ ਮੈਨੂੰ ਦੱਸ ਦੇਣ। ਪਰ ਕਹਿੰਦੇ ਜਿਉਂ ਹੀ ਉਹ ਸਿੱਖ ਸੰਤ ਫਕੀਰ ਜੀ ਦੇ ਗੇਟ ਦੇ ਅੱਗੇ ਆਏ ਤਾਂ ਉਹਨਾਂ ਨੂੰ ਬੜੇ ਹੀ ਸਤਿਕਾਰ ਸਹਿਤ ਰੋਕ ਦਿੱਤਾ, ਕਿਹਾ ਤੁਸੀਂ ਅੰਦਰ ਨਹੀਂ ਜਾ ਸਕਦੇ। ਸਿੱਖ ਨੇ ਬਹੁਤ ਕਿਹਾ ਕਿ ਮੈਂ ਵੀ ਉਹ ਸੰਤ ਜੀ ਨੂੰ ਮਿਲਣਾ ਏ, ਮੇਰੀ ਵੀ ਜ਼ਿੰਦਗੀ ਦੇ ਵਿੱਚ ਬਹੁਤ ਪਰੇਸ਼ਾਨੀਆਂ ਨੇ ਤੇ ਮੈਂ ਸੰਤ ਜੀ ਬਾਰੇ ਸੁਣਿਆ ਏ ਕਿ ਇਹ ਤਾਂ ਹਰ ਇੱਕ ਮਨੁੱਖ ਦੀਆਂ ਪਰੇਸ਼ਾਨੀਆਂ, ਚਿੰਤਾਵਾਂ ਦਾ ਹੱਲ ਕਰ ਦਿੰਦੇ ਨੇ, ਇਸ ਕਰਕੇ ਮੈਨੂੰ ਮਿਲ ਲੈਣ ਦਿਓ। ਪਰ ਕਹਿੰਦੇ ਉਹਨਾਂ ਨੂੰ ਅੰਦਰ ਜਾਣ ਦੀ ਮਨਾਹੀ ਸੀ, ਅੰਦਰ ਜਾਣ ਨਾ ਦਿੱਤਾ। ਪਰ ਕਹਿੰਦੇ ਉਹ ਗੁਰਸਿੱਖ ਉਹ ਦਰਵਾਜ਼ੇ ਅੱਗੋਂ ਨਾ ਹਟਿਆ। ਕਹਿੰਦੇ ਉਹ ਦਰਵਾਜ਼ੇ ਦੇ ਅੱਗੇ ਖੜੇ ਸੇਵਾਦਾਰਾਂ ਨੂੰ ਧੱਕਾ ਮਾਰ ਕੇ ਅੰਦਰ ਚਲਾ ਗਿਆ ਅਤੇ ਜਾ ਕੇ ਸੰਤ ਜੀ ਨੂੰ ਨਮਸਕਾਰ ਕੀਤੀ। ਕਹਿੰਦੇ ਉਹ ਸੰਤ ਫਕੀਰ ਜੀ ਨੇ ਜਦ ਉਸ ਗੁਰਸਿੱਖ ਬੰਦੇ ਵੱਲ ਦੇਖਿਆ ਤਾਂ ਕਿਹਾ, ਭਾਈ ਤੁਹਾਨੂੰ ਅੰਦਰ ਕਿਹਨੇ ਆਉਣ ਦਿੱਤਾ ਏ? ਤੁਸੀਂ ਇੱਥੇ ਨਹੀਂ ਆ ਸਕਦੇ, ਕਿਰਪਾ ਕਰਕੇ ਤੁਸੀਂ ਇੱਥੋਂ ਜਲਦੀ ਬਾਹਰ ਜਾਓ। ਕਹਿੰਦੇ ਉਹ ਸਿੱਖ ਨੇ ਫਿਰ ਕਿਹਾ ਕਿ ਸੰਤ ਜੀ, ਤੁਸੀਂ ਮੇਰੇ ਨਾਲ ਇੰਜ ਕਿਉਂ ਕਰ ਰਹੇ ਹੋ? ਮੈਂ ਸੁਣਿਆ ਹੈ ਕਿ ਤੁਹਾਡੇ ਕੋਲ ਜੋ ਵੀ ਮਨੁੱਖ ਆਉਂਦਾ ਹੈ ਨਾ, ਉਹ ਰੋਂਦਾ ਹੋਇਆ ਆਉਂਦਾ ਹੈ, ਹੱਸਦਾ ਹੋਇਆ ਵਾਪਸ ਜਾਂਦਾ ਹੈ। ਤੁਸੀਂ ਹਰ ਇੱਕ ਦੀ ਪਰੇਸ਼ਾਨੀ ਦਾ ਹੱਲ ਕਰ ਦਿੰਦੇ ਹੋ, ਫਿਰ ਮੇਰੀਆਂ ਪਰੇਸ਼ਾਨੀਆਂ ਦਾ ਹੱਲ ਕਿਉਂ ਨਹੀਂ ਕਰ ਰਹੇ? ਮੈਨੂੰ ਅੰਦਰ ਆਉਣ ਤੋਂ ਮਨਾਹੀ ਕਿਉਂ ਆ? ਸੰਤ ਜੀ ਨੇ ਕਿਹਾ, ਭਾਈ ਇਹ ਜਗ੍ਹਾ ਤੇਰੇ ਲਈ ਨਹੀਂ ਬਣੀ, ਭਾਈ ਅਸੀਂ ਤੈਨੂੰ ਇੱਥੋਂ ਕੁਝ ਨਹੀਂ ਦੇ ਸਕਦੇ। ਕਹਿੰਦੇ ਉਹ ਗੁਰਸਿੱਖ ਨੇ ਫਿਰ ਕਿਹਾ ਵੀ ਸੰਤ ਫਕੀਰ ਜੀ, ਇਹ ਕਿਵੇਂ ਹੋ ਸਕਦਾ ਹੈ? ਮੈਂ ਤਾਂ ਸੁਣਿਆ ਹੈ ਕਿ ਤੁਹਾਡੇ ਕੋਲ ਕੋਈ ਵੀ ਮਨੁੱਖ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ, ਚਿੰਤਾ ਲੈ ਕੇ ਆਵੇ, ਮਨ ਦੇ ਵਿੱਚ ਕੋਈ ਇੱਛਾ ਧਾਰ ਕੇ ਆਵੇ, ਤੁਸੀਂ ਹਰ ਇੱਕ ਮਨੁੱਖ ਦੀ ਗੱਲ ਨੂੰ ਬੜੇ ਪਿਆਰ ਦੇ ਨਾਲ ਸੁਣਦੇ ਹੋ ਅਤੇ ਹਰ ਇੱਕ ਮਨੁੱਖ ਦੀਆਂ ਚਿੰਤਾਵਾਂ, ਪਰੇਸ਼ਾਨੀਆਂ ਦਾ ਹੱਲ ਕਰਦੇ ਹੋ, ਹਰ ਇੱਕ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨ ਦੀ ਜੁਗਤ ਦੱਸਦੇ ਹੋ। ਫਿਰ ਮੇਰੇ ਨਾਲ ਇੰਜ ਤੁਸੀਂ ਕਿਉਂ ਕਰ ਰਹੇ ਹੋ? ਮੈਨੂੰ ਮੇਰੇ ਪਰੇਸ਼ਾਨੀਆਂ ਦਾ ਹੱਲ ਕਿਉਂ ਨਹੀਂ ਦੇ ਰਹੇ? ਮੇਰੇ ਨਾਲ ਇੰਨਾ ਵਿਤਕਰਾ ਕਿਉਂ? ਤਾਂ ਕਹਿੰਦੇ ਉਹ ਸੰਤ ਫਕੀਰ ਜੀ ਨੇ ਬੜੇ ਹੀ ਸਤਿਕਾਰ ਦੇ ਨਾਲ ਕਿਹਾ, ਭਾਈ ਸਿੱਖਾ, ਅਸੀਂ ਤੈਨੂੰ ਕੁਝ ਵੀ ਦੇਣ ਦੇ ਯੋਗ ਨਹੀਂ ਆ, ਕਿਉਂਕਿ ਅਸੀਂ ਤਾਂ ਖੁਦ ਤੇਰੇ ਪਿਓ ਦਾ ਦਿੱਤਾ ਹੋਇਆ ਵਰਤ ਰਹੇ ਹਾਂ। ਉਹ ਗੁਰਸਿੱਖ ਨੇ ਕਿਹਾ, ਸੰਤ ਜੀ ਮੈਂ ਕੁਝ ਸਮਝਿਆ ਨਹੀਂ। ਤਾਂ ਕਹਿੰਦੇ ਸੰਤ ਜੀ ਨੇ ਕਿਹਾ, ਭਾਈ ਗੁਰਸਿੱਖਾ, ਮੈਂ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਘਰੇ ਜਾਂਦਾ ਹਾਂ ਅਤੇ ਗੁਰੂ ਘਰ ਦੇ ਵਿੱਚ ਜੋ ਵੀ ਸੰਗਤ ਆਈ ਹੁੰਦੀ ਹੈ ਨਾ, ਉਹ ਸੰਗਤ ਦੀ ਚਰਨ ਧੂੜ ਇਕੱਠੀ ਕਰਕੇ ਇਸ ਲਿਫਾਫੇ ਦੇ ਵਿੱਚ ਪਾ ਲੈਂਦਾ ਹਾਂ, ਉਹਨੂੰ ਆਪਣੇ ਕੋਲ ਆਪਣੇ ਘਰ ਲੈ ਆਉਣਾ ਹਾਂ। ਫਿਰ ਜੋ ਵੀ ਮਨੁੱਖ ਮੇਰੇ ਕੋਲ ਆਉਂਦਾ ਹੈ ਨਾ, ਮੈਂ ਸੰਗਤ ਦੀ ਚਰਨ ਧੂੜ ਪੁੜੀਆਂ ਦੇ ਵਿੱਚ ਪਾ ਕੇ ਉਹਨਾਂ ਨੂੰ ਦਿੰਦਾ ਹਾਂ ਕਿ ਨਾ ਹੀ ਕਿ ਇਹ ਘਰ ਦੇ ਵਿੱਚ ਲਿਜਾ ਕੇ ਰੱਖ ਲਓ, ਕਿਉਂਕਿ ਮੈਨੂੰ ਵੀ ਕਿਸੇ ਰੰਗੀ ਹੋਈ ਰੂਹ ਨੇ ਦੱਸਿਆ ਸੀ ਕਿ ਗੁਰੂ ਘਰੇ ਆਉਣ ਵਾਲੀ ਸੰਗਤ ਦੀ ਚਰਨ ਧੂੜ ਦੇ ਵਿੱਚ ਹੀ ਇੰਨੀ ਤਾਕਤ, ਇੰਨੀ ਬਰਕਤ ਆ ਕਿ ਉਹ ਜਿਸ ਵੀ ਘਰ ਦੇ ਵਿੱਚ ਜਾਵੇ ਉਹਦੇ ਦੁੱਖ ਦੂਰ ਹੋ ਸਕਦੇ ਨੇ। ਮੈਂ ਇਸ ਕਰਕੇ ਕਹਿ ਰਿਹਾ ਹਾਂ ਕਿ ਮੈਂ ਤਾਂ ਖੁਦ ਗੁਰੂ ਨਾਨਕ ਪਾਤਸ਼ਾਹ ਜੀ ਦਾ, ਕਲਗੀਧਰ ਪਾਤਸ਼ਾਹ ਜੀ ਦਾ ਦਿੱਤਾ ਹੋਇਆ ਖਾ ਰਿਹਾ ਹਾਂ, ਉਹਨਾਂ ਦਾ ਦਿੱਤਾ ਹੋਇਆ ਅੱਗੇ ਵੰਡ ਰਿਹਾ ਹਾਂ। ਸੋ ਇਹ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਨ ਦਾ ਇਹ ਮਕਸਦ ਸੀ ਕਿ ਸਾਡੇ ਪਰਮ ਪਿਤਾ ਗੁਰੂ ਨਾਨਕ ਪਾਤਸ਼ਾਹ, ਕਲਗੀਧਰ ਪਾਤਸ਼ਾਹ, ਉਹ ਸਰਵ ਸੁੱਖ ਦਾਤਾ ਨੇ, ਉਹ ਸਰਵ ਸ਼ਕਤੀਮਾਨ ਨੇ। ਉਹਨਾਂ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ, ਬਸ ਸਾਨੂੰ ਮੰਗਣਾ ਨਹੀਂ ਆਉਂਦਾ। ਅਸੀਂ ਹੀ ਆਪਣੇ guru ਦਾ ਦਰ ਛੱਡ ਕੇ ਇੱਧਰ ਉੱਧਰ ਤੁਰੇ ਫਿਰਦੇ ਹਾਂ। ਮਹਾਂਪੁਰਖ ਜੀ ਹਮੇਸ਼ਾ ਸਮਝਾਉਂਦੇ ਨੇ ਕਿ ਜਿਹੜੇ ਸੁੱਖ ਪਦਾਰਥਾਂ ਦੇ ਲਈ ਅਸੀਂ ਇੱਧਰ ਉੱਧਰ ਭਟਕਦੇ ਰਹਿੰਦੇ ਆ ਨਾ, ਇਹ ਸਾਰੇ ਸੁੱਖ ਪਦਾਰਥ ਤਾਂ ਸੰਗਤ ਦੀ ਚਰਨ ਧੂੜ ਦੇ ਵਿੱਚੋਂ ਮਿਲ ਜਾਂਦੇ ਨੇ, ਜੇ ਕੋਈ ਮਨ ਲਾ ਕੇ ਸੰਗਤ ਦੀ ਸੇਵਾ ਕਰ ਲਵੇ। ਕਹਿਣ ਦਾ ਭਾਵ ਇਹ ਆ ਕਿ ਜੋ ਮਨੁੱਖ guru ਦੇ ਲੜ ਲੱਗੇ ਨੇ, guru ਦੇ ਉੱਤੇ ਭਰੋਸਾ ਰੱਖਣਾ ਚਾਹੀਦਾ ਹੈ। ਜੋ ਮੰਗਣਾ ਹੈ guru ਤੋਂ ਹੀ ਮੰਗੇ। ਗੁਰਸਿੱਖ ਨੂੰ ਜੋ ਮਿਲਣਾ ਹੈ ਨਾ, ਉਹ ਗੁਰੂ ਨਾਨਕ ਪਾਤਸ਼ਾਹ ਦੇ ਦਰ ਤੋਂ ਮਿਲਣਾ ਹੈ, ਕਲਗੀਧਰ ਪਾਤਸ਼ਾਹ ਦੇ ਦਰ ਤੋਂ ਮਿਲਣਾ ਹੈ। ਮਹਾਂਪੁਰਖ ਜੀ ਕਹਿੰਦੇ, ਜੇਕਰ ਗੁਰਸਿੱਖ guru ਦਾ ਦਰ ਛੱਡ ਕੇ ਕਿਸੇ ਹੋਰ ਪਾਸੇ ਜਾਵੇਗਾ ਤਾਂ ਫਿਰ ਉਹ ਗੁਰਸਿੱਖ ਧੱਕੇ ਧੋੜਿਆਂ ਜੋਗਾ ਰਹਿ ਜਾਂਦਾ ਹੈ। ਪਰ ਜੋ ਆਪਣੇ guru ਦੇ ਨਾਲ ਪਿਆਰ ਕਰਦੇ ਨੇ, guru ਦੇ ਉੱਤੇ ਭਰੋਸਾ ਰੱਖਦੇ ਨੇ, ਆਪਣੇ ਦੁੱਖ ਸੁੱਖ ਦੇ ਵਿੱਚ guru ਦੇ ਅੱਗੇ ਅਰਦਾਸ ਬੇਨਤੀ ਕਰਦੇ ਨੇ ਨਾ, ਉਹ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਆਏ ਹੋਏ ਵੱਡੇ ਵੱਡੇ ਦੁੱਖ ਵੀ ਕਦ ਆਏ ਕਦ ਲੰਘ ਗਏ ਪਤਾ ਨਹੀਂ ਲੱਗਦਾ। ਸਤਿਗੁਰ ਸੱਚੇ ਪਾਤਸ਼ਾਹ ਆਪਣੇ ਭਰੋਸੇ ਵਾਲੇ ਸਿੱਖਾਂ ਦੇ ਉੱਤੇ ਇੰਨੀ ਮਿਹਰ, ਇੰਨੀ ਕਿਰਪਾ ਕਰਦੇ ਆ ਕਿ ਸੂਲੀ ਤੋਂ ਵੀ ਸੂਲ ਬਣਾ ਦਿੰਦੇ ਨੇ। ਇਹ ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਨੇ, ਇਹ ਆਉਂਦੇ ਜਾਂਦੇ ਰਹਿਣਗੇ। ਇਸ ਕਰਕੇ ਦੁੱਖਾਂ ਨੂੰ ਦੇਖ ਕੇ ਕਦੇ ਘਬਰਾਉਣਾ ਨਹੀਂ ਹੈ, ਦੁੱਖਾਂ ਨੂੰ ਦੇਖ ਕੇ ਆਪਣੇ ਗੁਰੂ ਨਾਨਕ ਪਾਤਸ਼ਾਹ ਦਾ ਦਰ ਨਹੀਂ ਛੱਡ ਦੇਣਾ। ਇਹ ਦੁੱਖ ਸੁੱਖ ਕਰਮਾਂ ਦਾ ਫਲ ਆ। ਤਾਂ ਜੇ ਦੁੱਖ ਆਏ ਨੇ ਤਾਂ ਵੀ guru ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ, guru ਦਾ ਨਾਮ ਜਪਣਾ ਹੈ। ਨਾਮ ਜਪਿਆ, guru ਦੇ ਉੱਤੇ ਭਰੋਸਾ ਰੱਖਿਆ ਤਾਂ ਇਹ ਦੁੱਖ ਛੋਟੇ ਹੋ ਸਕਦੇ ਆ। ਪਰ ਜੇ guru ਦਾ ਦਰ ਛੱਡ ਕੇ ਕਿਸੇ ਹੋਰ ਪਾਸੇ ਆਸ ਰੱਖ ਕੇ ਗਏ ਤਾਂ ਫਿਰ ਸਾਡਾ ਕਿਤੇ ਭਲਾ ਨਹੀਂ, ਕਿਤੇ ਢੋਈ ਨਹੀਂ ਮਿਲਣੀ। ਭਰੋਸਾ ਰੱਖ ਕੇ ਨਾਮ ਜਪਣਾ ਹੈ, guru ਅੱਗੇ ਅਰਦਾਸ ਬੇਨਤੀ ਕਰਨੀ ਹੈ ਤੇ ਸਤਿਗੁਰ ਸੱਚੇ ਪਾਤਸ਼ਾਹ ਤੋਂ ਨਾਮ ਦੀ, ਭਰੋਸੇ ਦੀ, ਅੰਮ੍ਰਿਤ ਵੇਲੇ ਦੀ ਹੀ ਦਾਤ ਮੰਗਣੀ ਹੈ। ਮਹਾਂਪੁਰਖ ਜੀ ਕਹਿੰਦੇ, ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਯਾਦ ਵਿੱਚ ਬੈਠ ਜਾਓ। ਕਿਸੇ ਵੀ ਤਰੀਕੇ ਦੇ ਨਾਲ ਆਪਣੇ guru ਨੂੰ ਯਾਦ ਕਰੋ, ਗੁਰਬਾਣੀ ਦਾ ਪਾਠ ਕਰ ਲਓ, naam simran ਕਰ ਲਓ, ਜਿਵੇਂ ਵੀ ਯਾਦ ਕਰ ਸਕਦੇ ਆ ਆਪਣੇ guru ਨੂੰ ਯਾਦ ਕਰੋ ਤਾਂ ਸਤਿਗੁਰ ਸੱਚੇ ਪਾਤਸ਼ਾਹ ਹਰ ਵਕਤ ਸਾਡੇ ਨਾਲ ਨੇ, ਸਾਡੇ ਅੰਗ ਸੰਗ ਨੇ। ਸੋ ਅੱਜ ਦੀ ਵੀਡੀਓ ਉਹਨਾਂ ਗੁਰਸਿੱਖਾਂ ਦੇ ਲਈ ਸੀ ਜੋ guru ਦਾ ਦਰ ਛੱਡ ਕੇ ਇੱਧਰ ਉੱਧਰ ਭਟਕਦੇ ਫਿਰਦੇ ਨੇ, ਵਹਿਮਾਂ ਭਰਮਾਂ ਦੇ ਵਿੱਚ ਪਏ ਨੇ, ਧਾਗੇ ਤਵੀਤ ਜੰਤਰ ਮੰਤਰ ਕਰਦੇ ਫਿਰਦੇ ਨੇ। ਉਹਨਾਂ ਨੂੰ ਬੇਨਤੀ ਹੈ ਕਿ ਗੁਰਸਿੱਖ ਨੂੰ ਜੋ ਮਿਲਣਾ ਹੈ guru ਦੇ ਦਰ ਤੋਂ ਮਿਲਣਾ ਹੈ। ਇੱਕ ਵਾਰ guru ਦੇ ਉੱਤੇ ਭਰੋਸਾ ਰੱਖ ਕੇ ਤਾਂ ਦੇਖੋ, guru ਸਾਹਿਬ ਜੀ ਜਦੋਂ ਤਰਸਦੇ ਘਰ ਦੇ ਵਿੱਚ ਆਉਂਦੇ ਨੇ ਨਾ, ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ।